ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵਰਾਇਟੀ ਜੀ। ਚਿਕਨ ਕਾਟਨ ਆ ਗਈ ਜੀ, ਚਿਕਨ ਕਾਟਨ ਮੈਚਿੰਗ ਦੇ ਉੱਤੇ। ਆ ਦੇਖੋ ਜੀ, ਮੈਚਿੰਗ ਹੈ ਜੀ। ਸਾਰੇ ਕਮੀਜ਼ ਦੇ ਵਿੱਚ ਚਿਕਨ ਦਾ ਕੰਮ ਹੋਇਆ ਹੋਇਆ ਹੈਗਾ, ਮੈਚਿੰਗ ਸਲਵਾਰ ਦੇ ਨਾਲ। ਬਿਲਕੁਲ ਫੈਂਸੀ ਵਰਾਇਟੀ ਹੈ ਜੀ ਗਰਮੀ ਵਾਲੀ। ਇਹ ਫੈਂਸੀ ਵਰਾਇਟੀ ਦੇ ਉੱਤੇ ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਇਹਦੇ ਵਿੱਚ ਚਿਕਨ ਮੈਚਿੰਗ ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 1200-1300 ਦਾ ਸੂਟ ਵਿਕਦਾ ਹੈਗਾ, Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ ਇਹਦਾ। ਬਿਲਕੁਲ ਬ੍ਰਾਂਡ ਕੱਪੜਾ ਜੀ, ਬਿਲਕੁਲ ਵਧੀਆ ਕੁਆਲਿਟੀ ਦੇ ਉੱਤੇ ਹੈ।
ਏਕੇ ਟੈਕਸ।
ਏਕੇ ਟੈਕਸ ਮਿਲਦਾ ਜੀ ਇਹ, ਏਕੇ ਟੈਕਸ ਮਿਲਦਾ। ਚਿਕਨ ਦਾ ਮੈਚਿੰਗ ਸੂਟ ਬਿਲਕੁਲ ਕਾਟਨ ਦਾ ਸਿਰਫ 850 ਰੁਪਏ ਦਾ ਕਰਤਾ ਜੀ ਇਹ। 850 ਦੇ ਵਿੱਚ ਧਮਾਕਾ ਸੇਲ ਲਾਤੀ ਜੀ ਇਹ, ਧਮਾਕਾ ਸੇਲ। 850 ਦਾ ਮੈਚਿੰਗ ਸੂਟ ਚਿਕਨ ਦਾ ਜੀ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ, ਗਰਮੀ ਵਾਲੀ ਕੁਆਲਿਟੀ ਦੇ ਉੱਤੇ ਸਾਰੇ ਮੈਚਿੰਗ ਸੂਟ ਹੈ ਜੀ ਇਹ। ਕੁੜਤੀ ਦੇ ਉੱਤੇ ਚਿਕਨ ਨਾਲ ਸੈਲਫ ਪ੍ਰਿੰਟ ਦੇ ਨਾਲ ਸਲਵਾਰ ਦਾ ਕੱਪੜਾ, ਬਿਲਕੁਲ ਕਾਟਨ ਦਾ ਕੱਪੜਾ ਜੀ, ਫੈਂਸੀ ਬਿਲਕੁਲ ਇਹ ਐਸ ਸੂਟ ਮੈਚਿੰਗ ਕੱਪੜਾ ਜੀ ਸਾਰਾ। 850 ਦਾ ਕਰਤਾ ਜੀ ਸੂਟ ਇਹ ਸੇਲ ਮੇਲੇ ਉੱਤੇ 850 ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਦੇਖੋ, ਸਾਰੇ ਸ਼ਾਨਦਾਰ ਰੰਗ ਆਏ ਨੇ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ। ਜਿਹੜਾ ਵੀ ਸਿਲੈਕਟ ਹੁੰਦਾ ਹੈ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਛੇਤੀ ਲੈ ਕੇ ਜਾਓ। ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਫੋਲੋ ਕਰੋ ਤੇ ਦੋ ਸੂਟ ਮੰਗਾਉਣੇ ਹੋਣ ਕਿਸੇ ਦਾ ਡਿਲੀਵਰੀ ਫ੍ਰੀ ਕਰਾਂਗੇ ਜੀ। ਦੋ ਸੂਟ ਇਕੱਠੇ ਮੰਗਾਉਣੇ ਹੋਣ ਤਾਂ ਡਿਲੀਵਰੀ ਫ੍ਰੀ ਕਰ ਦਿਆਂਗੇ ਜੀ। ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰੋ, ਸਕਰੀਨਸ਼ਾਟ ਲੈ ਕੇ ਭੇਜੋ ਤੇ ਸਾਵੇਂ ਡਿਜ਼ਾਈਨ ਦੋ ਸੂਟ ਇਕੱਠੇ ਮੰਗਾਉਣੇ ਹੋਣ ਤਾਂ ਡਿਲੀਵਰੀ ਫ੍ਰੀ ਕਰ ਦਿਆਂਗੇ ਜੀ। ਆਹ ਦੇਖੋ ਜੀ, ਸ਼ਾਨਦਾਰ ਰੰਗ ਤੇ ਡਿਜ਼ਾਈਨ ਹੈ ਸਾਰੇ ਦੇ ਵਿੱਚ, ਇੱਕ ਤੇ ਇੱਕ ਰੰਗ ਤੇ ਇੱਕ ਤੇ ਇੱਕ ਡਿਜ਼ਾਈਨ ਵਧੀਆ ਜੀ। ਮੈਚਿੰਗ ਸੈੱਟ ਸਾਰੀ ਚਿਕਨ ਆ ਜੀ। ਆਹ ਕੁੜਤੀ ਦੇ ਉੱਤੇ ਸਾਰੀ ਚਿਕਨ ਦੀ ਕਢਾਈ ਦਾ ਕੰਮ ਹੋਇਆ ਪਿਆ ਸਾਰਾ ਜੀ। ਇਹ ਕੱਪੜਾ ਬਿਲਕੁਲ ਕਾਟਨ ਦਾ ਹੈਗਾ, ਬਿਲਕੁਲ ਕਾਟਨ ਦੇ ਉੱਤੇ ਫੈਂਸੀ ਵਰਾਇਟੀ।
ਕਲਰ ਡਿਜ਼ਾਈਨ ਵੀ ਐਕਸਟਰਾ ਜੀ, ਦੇਖੋ ਕਿਤਨੇ ਸੋਹਣੇ ਰੰਗ ਹੈ ਜੀ ਇਹ।
ਡਿਜ਼ਾਈਨਿੰਗ ਤੇ ਕਲਰਿੰਗ ਇੱਕ ਤੋਂ ਇੱਕ ਵਧੀਆ ਸਾਰੇ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਤੇ ਕਲਰ ਸਾਰੇ। ਰੇਟ 850 ਚ ਕਰਤਾ ਜੀ ਇਹ ਸੇਲ ਮੇਲੇ ਦੇ ਉੱਤੇ ਜੀ, 850 ਰੁਪਏ ਦੇ ਵਿੱਚ। ਵਰਾਇਟੀ ਦਾ ਜੀ ਗਰਮੀ ਵਾਲੀ ਨਿੱਤ ਨਵੀਂ ਤੋਂ ਨਵੀਂ ਆਉਂਦੀ ਰਹਿੰਦੀ ਹੈ ਜੀ। ਛੇਤੀ ਆਓ ਜੇ ਸਾਵਾਂ ਡਿਜ਼ਾਈਨ ਲੈ ਕੇ ਆਉਣਾ ਹੈਗਾ। ਡਿਜ਼ਾਈਨ ਖਤਮ ਹੋ ਜਾਂਦੇ ਨੇ, ਫਿਰ ਸਾਵਾਂ ਡਿਜ਼ਾਈਨ ਆਉਂਦੇ, ਡਿਜ਼ਾਈਨ ਉਦੋਂ ਬਦਲ ਕੇ ਆ ਜਾਂਦੇ ਜੀ। ਮਾਲ ਤਾਂ ਨਿੱਤ ਹੀ ਆਉਂਦੇ ਰਹਿੰਦੇ, ਨਿੱਤ ਹੀ ਖਤਮ ਹੋ ਜਾਂਦੇ, ਨਾਲ ਦੀਆਂ ਡਿਜ਼ਾਈਨ ਨਵੇਂ ਆ ਜਾਂਦੇ ਨੇ, ਉਹ ਵਿਕ ਜਾਂਦੇ ਨੇ ਜੀ। ਆਹ ਦੇਖੀ ਚਲੋ ਡਿਜ਼ਾਈਨਿੰਗ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਹੈ ਸਾਰੇ ਇਹਦੇ ਵਿੱਚ।
850 ਦੇ ਵਿੱਚ ਬਿਲਕੁਲ ਕਾਟਨ ਦੇ ਉੱਤੇ ਹੈ ਜੀ। ਏਕੇ ਟੈਕਸ ਦਾ ਕੱਪੜਾ ਹੈਗਾ ਸਾਰਾ ਇਹ। ਫੈਂਸੀ ਵਰਾਇਟੀ ਹੈਗੀ। ਜਿਵੇਂ ਕਹਿੰਦੇ ਗਰਮੀ ਦੇ ਵਿੱਚ ਆਉਣ ਜਾਣ ਵਾਸਤੇ ਵਧੀਆ ਫੈਂਸੀ ਵਰਾਇਟੀ ਚਾਹੀਦੀ ਹੈਗੀ, ਕੋਈ ਪ੍ਰੋਗਰਾਮ ਵਾਸਤੇ, ਤਾਂ ਉਹ ਸੂਟ ਹੈ ਸਾਰੇ ਜੀ ਇਹ। ਦੇਖੋ ਡਿਜ਼ਾਈਨਿੰਗ ਦੇਖੀ ਚਲੋ, ਕਿੰਨੇ ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਤੇ ਕਿੰਨੇ ਵਧੀਆ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਰੇਟ 850 ਦੇ ਵਿੱਚ ਹੈ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਸੇਲ ਮੇਲਾ, ਧਮਾਕਾ ਸੇਲ ਚੱਲ ਰਹੀ ਹੈਗੀ। ਬਹੁਤ ਹੀ ਵਧੀਆ ਵਧੀਆ ਕੁਆਲਿਟੀ ਦੇ ਵਿੱਚ, ਬਹੁਤ ਵਾਜਬ ਰੇਟਾਂ ਦੇ ਉੱਤੇ ਸੇਲ ਦੇ ਵਿੱਚ ਸਾਰੀ ਫੈਂਸੀ ਵਰਾਇਟੀ ਜੀ, ਬਿਲਕੁਲ ਰੇਟ ਸੇਲ ਦੇ ਸਾਰੇ। ਆ ਦੇਖੋ ਡਿਜ਼ਾਈਨਿੰਗ, ਜਿਵੇਂ ਲਾਈਟ ਰੰਗ, ਡਾਰਕ ਰੰਗ, ਸਾਰੇ ਰੰਗਾਂ ਦੇ ਚ ਮਾਲ ਆਇਆ ਹੋਇਆ ਇਹਦੇ ਵਿੱਚ। ਗਰਮੀ ਵਾਲੇ ਚਾਰਟ ਆ ਸਾਰੇ, ਬਿਲਕੁਲ ਫੈਂਸੀ ਚਾਰਟ ਗਰਮੀ ਵਾਲੇ। 850 ਰੁਪਏ ਦਾ ਸੂਟ ਹੈ ਜੀ ਇਹ, ਚਿਕਨ ਮੈਚਿੰਗ ਦੇ ਉੱਤੇ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।